ਰੋਜ਼ਾਨਾ ਦੋ ਕਤਲ, ਰੋਜ਼ਾਨਾ ਦੋ ਰੇਪ, ਰੋਜ਼ਾਨਾ ਦਸ ਔਰਤਾਂ ਦੇ ਨਾਲ ਛੇੜਛਾੜ, ਰੋਜ਼ਾਨਾ ਬਾਰਾਂ ਸੜਕ ਹਾਦਸੇ। ਇਹ ਅੰਕੜੇ ਅਕਾਲੀ ਬੀਜੇਪੀ ਸਰਕਾਰ ਦੇ ਰਾਜ ਦੇ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਏ ਪੰਜਾਬ ਕਾਂਗਰਸ ਦੇ ਵਿਧਾਇਕ ਦਲ ਦੇ ਨੇਤਾ ਚਰਨਜੀਤ ਸਿੰਘ ਚੰਨੀ ਨੇ। ਚੰਨੀ ਨੇ ਅਕਾਲੀ ਸਰਕਾਰ ਦੇ ਰਾਜ ਦੇ ਦੌਰਾਨ ਬਾਈ ਦੇ ਵਿੱਚੋਂ ਪੰਦਰਾਂ ਜ਼ਿਲ੍ਹਿਆਂ ਦਾ ਡਾਟਾ ਪੇਸ਼ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਵਿਗੜ ਚੁੱਕੀ ਹੈ। ਅੰਕੜੇ ਪੇਸ਼ ਕਰਨ ਦੇ ਨਾਲ ਹੀ ਉਹਨਾਂ ਡਿਪਟੀ ਸੀਐਮ ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਵੀ ਕਰ ਦਿੱਤੀ।
ਜਦੋਂ ਇੰਨੀ ਬੁਰੀ ਹਾਲਤ ਪਿਛਲੇ ਨੌਂ ਸਾਲਾਂ ਦੇ ਵਿੱਚ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ ਦੀ ਹੋਈ ਹੈ, ਸੁਖਬੀਰ ਬਾਦਲ ਆਪਣੀ ਮੋਰਲ ਡਿਊਟੀ ਸਮਝਦੇ ਹੋਏ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਕਿਉਂਕਿ ਅਕਾਲੀ ਦਲ ਕਦੇ ਅਜਿਹੀ ਜਮਾਤ ਨਹੀਂ ਰਹੀ ਕਿ ਇਹਦੇ ਵਿੱਚ ਨਸ਼ੇ ਵਿਕਣ, ਇਹਦੇ ਵਿੱਚ ਕਤਲ ਹੋਣ, ਇਹਦੇ ਸੰਤਾਂ ਤੇ ਗੋਲੀਆਂ ਚੱਲਣ। ਔਰ ਅਸੀਂ ਮੰਗ ਕਰਦੇ ਹਾਂ ਸੁ- ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਕਿ ਸੁਖਬੀਰ ਬਾਦਲ ਨੂੰ ਤੁਰੰਤ ਹੋਮ ਮਿਨਿਸਟਰੀ ਤੋਂ ਲਾਹਿਆ ਜਾਵੇ ਤਾਂ ਕਿ ਪੰਜਾਬ ਹੈ ਜਿਹੜਾ ਉਹ ਸੁੱਖ ਦਾ ਸਾਹ ਲੈ।
ਚੰਨੀ ਨੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸੋਲਾਂ ਤੱਕ ਬਾਈ ਦੇ ਵਿੱਚੋਂ ਪੰਦਰਾਂ ਜ਼ਿਲ੍ਹਿਆਂ ਦਾ ਅੰਕੜਾ ਪੇਸ਼ ਕੀਤਾ ਹੈ। ਅੰਕੜਿਆਂ ਦੇ ਮੁਤਾਬਕ ਇਸ ਸਮੇਂ ਦੇ ਦੌਰਾਨ ਪੰਜਾਬ ਦੇ ਵਿੱਚ ਕਤਲ ਦੇ ਚਾਰ ਹਜ਼ਾਰ ਚਾਰ ਸੌ ਸੱਠ ਕੇਸ, ਔਰਤਾਂ ਦੇ ਖਿਲਾਫ ਜੁਰਮ ਦੇ ਪੰਦਰਾਂ ਹਜ਼ਾਰ ਇੱਕ ਸੌ ਇਕਿਆਸੀ, ਦਹੇਜ ਦੇ ਸੱਤ ਹਜ਼ਾਰ ਦੋ ਸੌ ਨੱਬੇ, ਬਲਾਤਕਾਰ ਦੇ ਚਾਰ ਹਜ਼ਾਰ ਇੱਕ ਸੌ ਗਿਆਰਾਂ, ਗੈਂਗਵਾਰ ਦੇ ਦੋ ਸੌ ਛਿਆਨਵੇਂ, ਦਲਿਤਾਂ ਦੇ ਵਿਰੁੱਧ ਹਿੰਸਾ ਦੇ ਚਾਰ ਸੌ ਸਤਵੰਜਾ, ਸਾਈਬਰ ਕ੍ਰਾਈਮ ਦੇ ਤਿੰਨ ਸੌ ਬਾਨਵੇਂ ਅਤੇ ਸੜਕ ਹਾਦਸਿਆਂ ਦੇ ਸਤਾਈ ਹਜ਼ਾਰ ਇੱਕ ਸੌ ਉਣੰਜਾ ਕੇਸ ਸਾਹਮਣੇ ਆਏ ਨੇ ਤੇ ਇਹਨਾਂ ਦੀ ਕੁੱਲ ਗਿਣਤੀ ਉਣਾਹਠ ਹਜ਼ਾਰ ਤਿੰਨ ਸੌ ਛੱਤੀ ਬਣਦੀ ਹੈ।
ਆਰਟੀਆਈ ਲੈਣੀ ਪੰਜਾਬ ਦੇ ਵਿੱਚ ਬੜੀ ਮੁਸ਼ਕਿਲ ਹੈ। ਸਾਨੂੰ ਅਜੇ ਪੰਦਰਾਂ ਜ਼ਿਲ੍ਹਿਆਂ ਦੀ ਮਿਲੀ ਹੈ, ਪੰਦਰਾਂ ਤੇ ਅਜੇ ਅਸੀਂ ਬਾਕੀਆਂ ਦੀ ਲੈ ਰਹੇ ਹਾਂ। ਸਰਕਾਰ ਕੋਈ ਵੀ ਆਪਣੀ ਇਨਫੋਰਮੇਸ਼ਨ ਬਾਹਰ ਨਹੀਂ ਕੱਢਣਾ ਚਾਹੁੰਦੀ। ਬਹੁਤ ਜ਼ੋਰ ਜਮਾਈ ਦੇ ਨਾਲ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਹੈ, ਲੇਕਿਨ ਇਸ ਤੋਂ ਸਾਫ਼ ਹੋ ਗਿਆ ਹੈ ਕਿ ਪੰਜਾਬ ਇੱਕ ਬਹੁਤ ਹੀ ਬੁਰੀ ਤਰ੍ਹਾਂ ਇਹਨਾਂ ਦੀ ਬਦਮਾਸ਼ੀ ਦੇ ਸਕੰਜੇ 'ਚ ਫਸਿਆ ਹੋਇਆ ਹੈ, ਜਿਹਨੂੰ ਕੱਢਣ ਦੀ ਜ਼ਰੂਰਤ ਹੈ।
ਚੰਨੀ ਨੇ ਸੂਬੇ ਦੇ ਵਿਗੜਦੀ ਕਾਨੂੰਨ ਵਿਵਸਥਾ ਦੇ ਅੰਕੜੇ ਤਾਂ ਪੇਸ਼ ਕੀਤੇ ਹੀ, ਨਾਲ ਹੀ ਇਹ ਵੀ ਦਾਅਵਾ ਕਰ ਦਿੱਤਾ ਕਿ ਪੰਜਾਬ ਸਰਕਾਰ ਗੈਂਗਸਟਰਾਂ ਨੂੰ ਚੋਣਾਂ ਦੇ ਦੌਰਾਨ ਵਰਤਣ ਦੀ ਤਿਆਰੀ ਵਿੱਚ ਲੱਗੀ ਹੋਈ ਹੈ।